ਸ਼ਿਵਲਾਲ ਜੀ, ਇਹ ਕੀ ਕਰ ਰਹੇ ਹੋ?
ये सब छल्ली ਦੇ बाल हैं, ठीक है जी।
ਹੂੰ ਹੂੰ ਹੂੰ
इनको 1 किलो पानी में उबाल के पाइया के करीब रह जाएगा ना, फिर इसको पीना है।
ਹੂੰ ਹੂੰ ਅੱਛਾ,
इससे शुगर हो गया, थायराइड हो गया, बीपी हो गया, ऐसी चीज़ें कई बीमारियां मतलब ठीक हो जाती है।
ਹਾਂ,
मैं तो कई दिन से पी रहा हूँ। मैं ये ना व्हाट्सएप से पढ़ के मैंने ये शुरू करा था, पर हुआ कुछ नहीं है, पर पी रहा हूँ ना।
ਅੱਛਾ, ਹਾਂ, ਅੱਛਾ, ਮਤਲਬ ਠੀਕ ਨਹੀਂ ਹੋਏ ਤੁਸੀਂ। ਅੱਛਾ ਅੱਛਾ, ਆਹ ਜਿਹੜੀਆਂ ਛੱਲੀਆਂ ਇਹਨਾਂ ਦੇ ਵਾਲ ਆ ਇਹ?
तो ये है छल्ली हैं, ਇਹਨਾਂ ਦੇ बाल हैं ये, ठीक है, ਇਹਨਾਂ ਦੇ बाल है।
ਅੱਛਾ ਅੱਛਾ। ਸੋ ਇਹਦੇ ਨਾਲ ਤੁਹਾਡੀ ਕੋਈ ਸ਼ੂਗਰ ਜਾਂ ਕੋਈ ਬਲੱਡ ਪ੍ਰੈਸ਼ਰ ਵਗੈਰਾ ਠੀਕ ਨਹੀਂ ਹੋਇਆ ਹੈਗਾ?
कुछ नहीं होया, बस पी रहे हैं, क्या पता
ਕਿਆ ਪਤਾ ਠੀਕ ਹੋ ਜਾਵੇ।
हो जावे।
ਦੋਸਤੋ, ਇਹ ਸ਼ਿਵਲਾਲ ਜੀ ਦੀ ਤੁਸੀਂ ਗੱਲ ਸੁਣੀ ਹੈ। ਸ਼ਿਵਲਾਲ ਜੀ ਨੇ ਦੱਸਿਆ ਵੀ ਇਹ ਬਹੁਤ ਦਿਨਾਂ ਤੋਂ ਪੀਂਦੇ ਆ ਤੇ ਇਹਨਾਂ ਦਾ ਕੋਈ ਵੀ ਨਾ ਸ਼ੂਗਰ ਠੀਕ ਹੋਈ ਆ, ਨਾ ਬੀਪੀ ਠੀਕ ਹੋਇਆ।
हाँ जी,
ਇਹ ਕਿਸੇ ਡਾਕਟਰ ਨੇ ਨਹੀਂ ਦੱਸਿਆ, ਕਿਸੇ ਹਕੀਮ ਨੇ ਨਹੀਂ ਦੱਸਿਆ, ਕਿਸੇ ਆਯੁਰਵੈਦ ਨੇ ਨਹੀਂ ਦੱਸਿਆ, ਕਿਸੇ ਹੋਮਿਓਪੈਥ ਨੇ ਨਹੀਂ ਦੱਸਿਆ ਹੈਗਾ। ਪਰ ਦੋਸਤੋ, ਇਹ ਇਹਨਾਂ ਨੇ ਵਟਸਐਪ ਤੋਂ ਪੜ੍ਹਿਆ।
हाँ जी,
ਇਹ ਸ਼ਿਵਲਾਲ ਜੀ, ਇਹ ਜਿਹੜਾ ਸੀ ਨਾ, ਇਹ ਜਿਹੜਾ ਤੁਸੀਂ ਵਟਸਐਪ ਪੜ੍ਹਿਆ ਜਾਂ ਵੀਡੀਓ ਦੇਖੀ ਹੈ, ਇਹ ਦਿੱਲੀ ਦੇ ਕਿਸੇ ਕਪਲ ਨੇ, ਜੋੜੇ ਨੇ ਨਾ, ਉਹਨਾਂ ਨੇ ਪਾਤੀ, ਇਹ ਪਾਤੀ।
डाली होगी।
ਉਹਨਾਂ ਦੀ ਵੀਡੀਓ ਚੱਲੀ ਬੜੀ, ਲੋਕ ਸ਼ੁਦਾਈ ਹੋ ਗਏ ਵਟਸਐਪ 'ਤੇ ਪੜ੍ਹ ਪੜ੍ਹ ਕੇ ਵੀ ਹੁਣ ਤਾਂ 16 ਬਿਮਾਰੀਆਂ ਠੀਕ ਹੋ ਜਾਣੀਆਂ, ਹੁਣ ਮੌਜਾਂ ਲੱਗ ਗਈਆਂ ਹੈਂ।
सर
ਤੋ ਬਿਮਾਰੀਆਂ ਜਿਵੇਂ ਤੁਸੀਂ ਦੱਸਦੇ ਹੋ ਕਿਸੇ ਦੀਆਂ ਵੀ ਨਹੀਂ ਠੀਕ ਹੋਈਆਂ ਹੈਗੀਆਂ ਹੈਂ।
ना ना,
ਸੋ ਮੈਨੂੰ ਇਹ ਲੱਗਦਾ ਵੀ ਜਿਹੜੇ ਵਟਸਐਪ ਦੇ ਉੱਤੇ ਮੈਸੇਜ ਆਉਂਦੇ ਆ, ਤੁਸੀਂ ਹੋਰ ਮੈਸੇਜ ਪੜ੍ਹਿਆ ਹੋਣਾ, ਜਿਵੇਂ ਬਈ ਅਦਰਕ ਲੈ ਲਓ ਜੀ, ਲਸਣ ਲੈ ਲਓ ਜੀ, ਉਹ ਕਲੌਂਜੀ ਲੈ ਲਓ ਜੀ, ਮੇਥੀ ਲੈ ਲਓ ਜੀ, ਤਾਰਾ ਮੀਰਾ ਲੈ ਲਓ ਜੀ, ਇਸ ਤਰ੍ਹਾਂ ਵਗੈਰਾ ਵਗੈਰਾ ਲੈ ਕੇ ਆਪਣਾ ਤੁਸੀਂ ਜੀ ਤੁਹਾਡਾ ਜਿਹੜਾ ਸਾਰੀਆਂ ਨਾੜੀਆਂ ਤੁਹਾਡੀਆਂ ਜਿਹੜੀਆਂ ਬਲੋਕ ਹੈ ਉਹ ਖੋਲ੍ਹ ਦੂਗਾ, ਹੈ ਹੀ ਆ ਨਾ। ਸਾਡੇ ਕਿਸੇ ਦੋਸਤ ਨੇ ਕਿਸੇ ਵੇਲੇ ਮੇਰੇ ਨਾਲ ਪੰਜਾਬ ਨੈਸ਼ਨਲ ਬੈਂਕ 'ਚ ਕੰਮ ਕਰਦੇ ਸੀ, ਉਹਨਾਂ ਨੇ ਇਹੀ ਕੰਮ ਕੀਤਾ। ਉਹਨਾਂ ਨੇ ਕਿਹਾ ਨਾੜੀਆਂ ਖੁੱਲ੍ਹ ਜਾਣਗੀਆਂ। ਨਾੜੀਆਂ ਖੁੱਲ੍ਹਣੀਆਂ ਦਾ ਕੀ ਸੀ, ਉਹਨੂੰ ਹਸਪੀਟਲ ਲਿਜਾਣਾ ਪਿਆ 32 'ਚ ਚੰਡੀਗੜ੍ਹ।
हाँ जी,
ਅਤੇ ਉਹ ਕਹਿੰਦੇ ਮੈਨੂੰ, ਕਹਿੰਦੇ ਵਰਿਆਮ ਸਿੰਘ ਸਰ, ਮੈਂ ਤਾਂ ਫਸ ਗਿਆ, ਮੇਰੇ ਤਾਂ ਸਟੰਟ ਪੈ ਗਏ ਜੀ, ਜਿਹੜਾ ਮੈਂ ਜਿਹੜੀ ਮਾੜੀ ਮੋਟੀ ਸੈਰ ਕਰਦਾ ਸੀ ਉਹ ਵੀ ਬੰਦ ਕਰਤੀ। ਦੋਸਤੋ, ਇਸੇ ਤਰ੍ਹਾਂ ਸ਼ਿਵਲਾਲ ਜੀ, ਜਿਵੇਂ ਵਟਸਐਪ 'ਤੇ ਮੈਸੇਜ ਆਉਂਦੇ ਆ ਨਾ, ਉਹ ਆਉਂਦੇ ਆ ਵੀ ਤੁਸੀਂ ਸਵੇਰੇ ਇੱਕ ਮੈਸੇਜ ਆਊਗਾ ਵੀ ਗਰਮ ਪਾਣੀ ਦੇ 2 ਗਲਾਸ ਪੀਓ, ਇੱਕ ਮੈਸੇਜ ਆਊਗਾ ਗੁਣਗੁਣਾ ਪਾਣੀ ਪੀਓ, ਇੱਕ ਮੈਸੇਜ ਆਊਗਾ ਜੀ ਨਿਰਣੇ ਕਾਲਜੇ ਪੀਓ, ਬਿਨਾਂ ਖਾਲੀ ਪੇਟ ਪੀਓ, ਇੱਕ ਮੈਸੇਜ ਆਊਗਾ ਨਹੀਂ ਜੀ ਨਹੀਂ ਖਾਲੀ ਪੇਟ ਨਾ ਪੀਓ, ਇਹਦੇ ਨਾਲ ਤੁਹਾਡਾ ਸਲਾਈਵਾ ਜਿਹੜਾ ਇੱਕਦਮ ਅੰਦਰ ਨਹੀਂ ਜਾਂਦਾ ਹੈਗਾ, ਇੱਕ ਆਊਗਾ ਕੁਰਲੀਆਂ ਕਰ ਕਰਕੇ ਪੀਓ, ਇੱਕ ਆਊਗਾ 8 ਲੀਟਰ ਪੀਓ, ਕੋ ਆਊਗਾ 6 ਲੀਟਰ ਪੀਓ, ਕੋ ਆਊਗਾ ਵੀ ਚਾਹੇ ਤੁਹਾਡਾ ਜੀਅ ਕਰਦਾ ਚਾਹੇ ਨਹੀਂ ਕਰਦਾ ਪਾਣੀ ਪੀਓ ਜੀ।
हाँ जी,
ਉਹ ਜਦੋਂ ਪਾਣੀ ਦੀ ਥਿਆਈ ਨਹੀਂ ਹੈਗੀ ਕਿਵੇਂ ਪੀਣਾ?
ਸੋ ਦੋਸਤੋ, ਇਹ ਜਿਹੜੇ ਮੈਸੇਜ ਆ ਨਾ ਵਟਸਐਪ ਤੇ, ਇਹ ਉਹ ਲੋਕ ਭੇਜਦੇ ਆ ਜਿਹੜੇ ਮੈਡੀਕਲ ਕਾਲਜ ਦੇ, ਆਯੁਰਵੈਦਿਕ ਕਾਲਜ ਦੇ, ਹੋਮਿਓਪੈਥੀ ਕਾਲਜ ਦੇ ਨੇੜਿਓਂ ਵੀ ਨਿਕਲੇ। ਔਰ ਸਲਾਹਾਂ ਉਹ ਲੋਕ ਦਿੰਦੇ ਆ ਜਿਨ੍ਹਾਂ ਨੇ ਕਦੇ ਲਾ ਕਾਲਜ ਦਾ ਦਰਵਾਜ਼ਾ ਵੀ ਨਹੀਂ ਦੇਖਿਆ, ਉਹ ਵੀ ਮਸ਼ਵਰੇ ਦਿੰਦੇ ਆ ਵੀ ਐ ਨਹੀਂ ਜੀ ਐਂ ਕਰ ਲਓ, ਉਹ ਨਹੀਂ ਜੀ ਉਹ ਕਰ ਲਓ। ਸੋ ਮੇਰਾ ਸ਼ਿਵਲਾਲ ਜੀ ਇਸ ਜਿਹੜਾ ਮੈਂ ਆਪਾਂ ਤੁਹਾਡੇ ਤੁਸੀਂ ਹੈਲਪ ਕੀਤੀ ਹੈ ਮੇਰੀ, thank you video ਬਣਾਉਣ ਵਾਸਤੇ।
जी।
ਤੇ ਤੁਸੀਂ ਤੁਹਾਡੇ ਵੱਲੋਂ ਵੀ ਇਹੀ ਮੈਸੇਜ ਆ ਮੈਨੂੰ ਲੱਗਦਾ, ਕੀ ਕਹਿਣਾ ਚਾਹੁੰਦੇ ਹੋ ਵੀ ਲੋਕ ਨਾ ਇਹਨੂੰ ਸਮਝਣ, ਨਾ ਇੱਦਾਂ ਪੜ੍ਹ ਕੇ ਕਰਨ?
ना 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 ना, ये सब बेकार चीज़ें हैं।
ਸੋ ਸ਼ਿਵਲਾਲ ਜੀ ਦਾ ਵੀ ਤੇ ਮੇਰਾ ਵੀ ਇਹ ਮੈਸੇਜ ਹੈ ਤੁਹਾਡੇ ਸਾਰਿਆਂ ਨੂੰ ਜਿਹੜਾ ਬਹੁਤ ਹੀ ਕਲੀਅਰ ਹੈ ਵੀ ਭਾਈ ਇਹ ਜਿਹੜੇ ਮਹਾਂਗਿਆਨੀ ਆ ਕੇ ਬਹਿ ਗਏ ਨਾ ਵਟਸਐਪ ਤੇ, ਹਰ ਗੱਲ ਤੇ ਅਕਲ ਦਿੰਦੇ ਆ, ਇਹਨਾਂ ਤੋਂ ਬਚੋ।
तो
ਇਹ ਆਪਣੀ ਸਮਝ ਤੋਂ ਤੁਸੀਂ ਆਪ ਸਿਆਣੇ ਹੋ, ਹਰ ਬੰਦਾ ਬੁੱਕਸ ਪੜ੍ਹ ਲਓ, ਡਾਕਟਰ ਕੋਲ ਚੱਲ ਜਾਓ, ਵਕੀਲ ਕੋਲ ਚੱਲ ਜਾਓ, ਜਿੱਥੇ ਜਾਣਾ ਉੱਥੇ ਚੱਲ ਜਾਓ, ਪਤਾ ਕਰ ਲਓ ਵੀ ਭਾਈ ਮੇਰਾ ਆਹ ਕੰਮ ਹੈ ਕਿਵੇਂ ਹੋਊਗਾ।
हाँ जी।
ਤੁਹਾਡੀ ਜੇ ਵਟਸਐਪ ਆ ਗਿਆ ਕੋਈ ਇਹ ਤਾਂ ਨਹੀਂ ਹੈਗਾ ਵੀ ਤੁਹਾਡੀ ਮੂਵਮੈਂਟ ਬੰਦ ਕਰਤੀ ਕਿਸੇ ਨੇ।
हाँ जी।
ਸੋ ਸ਼ਿਵਲਾਲ ਜੀ, ਮੇਰਾ ਖਿਆਲ ਆ ਆਪਾਂ ਰਲ ਕੇ ਇਹੀ ਮੈਸੇਜ ਦਈਏ ਵੀ ਵਟਸਐਪ ਦੇ ਮਹਾਂਗਿਆਨੀਆਂ ਤੋਂ ਬਚੋ, ਹੈਂ, ਅਤੇ ਆਪਣੀ ਜ਼ਿੰਦਗੀ ਜਿਹੜੀ ਆ ਸੈਰ ਕਰੋ, ਯੋਗਾ ਕਰੋ, ਤੁਰੋ ਫਿਰੋ, ਮਨ ਨੂੰ ਸ਼ਾਂਤ ਰੱਖੋ, ਦਿਮਾਗ ਦੇ ਵਿੱਚ ਗੁੱਡ ਚੀਜ਼ਾਂ ਲਿਆਓ ਤਾਂ ਕਿ ਤੁਹਾਡੇ ਗੁੱਡ ਹਾਰਮੋਨ ਪੈਦਾ ਹੋਣ, ਇਹੋ ਜਿਹੇ ਪੁੱਠੇ ਪੁੱਠੇ ਕੰਮ ਨਾ ਕਰੋ। ਅਤੇ ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇੰਨੀ ਸ਼ੇਅਰ ਕਰੋ ਕਿ ਵਟਸਐਪ ਦੇ ਜਿਹੜੇ ਮਹਾਂਗਿਆਨੀ ਆ ਉਹਨਾਂ ਨੂੰ ਇੱਕ ਵਾਰੀ ਸੋਚ ਪੈ ਜਾਵੇ। ਅਤੇ ਚੈਨਲ ਜਿਹੜਾ ਹੈਗਾ Jeevan Sukh Apne Hath, ਉਹਦਾ ਮਤਲਬ ਹੀ ਇਹ ਹੈ ਵੀ ਇਹ ਚੀਜ਼ਾਂ ਨਹੀਂ ਕਰੋਗੇ ਜੀਵਨ ਦਾ ਸੁੱਖ ਤਾਂ ਤੁਹਾਡੇ ਆਪਣੇ ਹੱਥ ਹੀ ਹੈ, ਨਹੀਂ ਕਰੋਗੇ ਤਾਂ ਤੁਸੀਂ ਸੁਖੀ ਰਹੋਗੇ। ਗੁੱਡ ਆਕਸੀਜਨ ਇਹ ਕਰੋ, ਚੰਗੇ ਭੋਜਨ ਖਾਓ, ਦੂਜੇ ਜਿਹੜੇ ਅੱਜ ਕੱਲ੍ਹ ਫਾਸਟ ਫੂਡ ਚੱਲਿਆ ਨੂੰ ਤੋਂ ਬਚੋ, ਤੋਂ ਚੰਗੀ ਆਕਸੀਜਨ ਲਓ, ਪੇੜ ਲਾਓ, ਪੌਦੇ ਲਾਓ, ਸੋ ਤੁਹਾਡਾ ਜੀਵਨ ਆਪੇ ਗੁੱਡ ਹੋ ਜਾਣਾ। Thank you very much.